ਸੋ ਲਓ ਜੀ, ਅੱਜ ਦੇ ਵਲੌਗ ਦੇ ਵਿੱਚ ਤੁਸੀਂ ਦੇਖੋਗੇ ਸਟੀਆਂ ਸਟੀਆਂ ਖੇਡਣ ਦੀ ਜਿਹੜੀ ਰਸਮ ਅੱਜ ਨਿਭਾਈ ਜਾਣੀ ਹੈਗੀ। ਸੋ ਪਿੰਡੋਂ ਸਟਾਰਟ ਹੋ ਚੁੱਕਿਆ ਮਿੱਤਰਾਂ ਬੇਲੀਆਂ ਦੇ ਨਾਲ। ਡਾਂਗਾ ਡੂੰਗਾ ਚੱਕ ਲਓ ਚੰਗਾ, ਪ੍ਰਾਹੁਣੇ ਦੇ ਲਾਉਂਦੇ ਹੁੰਦੇ ਨੇ ਪਹਿਲਾਂ। ਲਿਆਓ। ਲਓ ਜੀ, ਮੱਥਾ ਟਿਕਾਉਣ ਲਈ ਚੱਲਿਆ ਗੇ ਨਾਲ ਨਾਲ। ਮਤਲਬ ਇਹ ਅ, ਜਿਹੜਾ ਕਹਿੰਦੇ ਨੇ ਪਾਥੀ ਦੀ ਅ, ਕੀ ਧੂਣਾ ਹੁੰਦਾ, ਕੀ ਕਹਿੰਦੇ ਕਰਦੇ ਆ ਮਾਸੀ ਇਹ? ਹੋਮ ਨਾ ਕਹਿੰਦੇ ਹੈਗੇ। ਅੱਛਾ ਠੀਕ ਆ ਜੀ, ਚਲੋ ਆਜੋ। ਇਹ ਕੋਈ ਵੱਡ ਵਡੇਰਿਆਂ ਦੀ ਜਗ੍ਹਾ ਤੇ ਜਾਂਦੇ ਹੁੰਦੇ ਆ ਹੈ? ਵੱਡ ਵਡੇਰਿਆਂ ਦੀ ਜਗ੍ਹਾ ਤੇ ਲੈ ਕੇ ਜਾਂਦੇ ਹੁੰਦੇ ਨੇ ਨਾ। ਠੀਕ ਹੈ ਜੀ।
ਇੱਧਰ ਰੋਟੀ ਛੱਡ ਕੇ ਆ ਗਈਆਂ। ਮੈਂ ਤਾਂ ਕਦੀ ਕਹੀ ਜਾਂਦੀ, ਮੈਂ ਕਿਹਾ ਉਹਨਾਂ ਨੂੰ ਕਹਿ ਦੋ ਅੱਜ ਚੱਲੀਏ।
ਇਹ ਸਾਡੇ ਵੱਡੇ ਪ੍ਰਾਹੁਣਾ ਸਾਹਿਬ ਨੇ, ਐਡਾ ਵੱਡਾ ਕਾਫਲਾ ਲੈ ਕੇ ਨਾਲ ਆ ਰਹੇ ਨੇ। ਦੇਖੋ ਜੀ, ਸਟੀਆਂ ਖੇਡਣ ਦੀ ਰਸਮ। ਤੂੰ ਲਾ ਵੀ ਸਹੀ ਕਿਸੇ ਦੇ, ਖਾਲੀ ਜਾ ਤੁਰਿਆ ਫਿਰਦਾ, ਲਾ ਦੇ ਇੱਕ ਅੱਧਾ ਤਾਂ ਲਾ ਦੇ ਕਿਸੇ ਦੇ, ਸੋਹਣੀ ਜੀ ਗੱਸੀ ਪਾ ਦੇ ਇੱਕ ਅੱਧੇ ਦੇ, ਆ ਰਾਜੂ ਦੇ ਲਾ ਦੇ।
ਫੇਰ ਬਾਹਰ ਘੈਂਟ ਚੱਲੂਗਾ।
ਹੂੰ। ਕਿੰਨਾ ਸੋਹਣਾ ਵਿਊ ਆ ਨਾ।
ਦੇਖੋ ਜੀ, ਮਾਈਆਂ ਕਿਵੇਂ ਆ ਕੇ ਦੇਖ ਰਹੇ ਨੇ ਨਵੀਂ ਵਿਆਹੀ ਜੋੜੀ ਨੂੰ। ਹੋਰ ਜਗਤਾਰ ਠੀਕ ਹੈ?
ਨਹੀਂ, ਉਹ ਨਹੀਂ ਹੈਗੇ ਅੱਜ ਨਾਲ ਆਪਣੇ। ਨਹੀਂ ਨਾ ਭੋਲਾ ਨਾ ਕੋਈ।
ਸੋ ਇੱਥੇ ਨਾ ਜਿਹੜਾ ਮਨ ਮਨੌਤੀ ਦੀ ਇੱਕ ਜਗ੍ਹਾ ਬਣੀ ਹੋਈ ਹੈਗੀ, ਇੱਥੇ ਮੱਥਾ ਟੇਕਦੇ ਨੇ ਜਦੋਂ ਵੀ ਕੋਈ ਨਵੀਂ ਵਿਆਹੀ ਜੋੜੀ ਆਉਂਦੀ ਹੈ। ਤਾਂ ਮਤਲਬ ਕੁਛ ਕੁ ਇਹ ਥਾਂ ਹੈਗਾ, ਇੱਥੇ ਨਾ ਮਿੱਟੀ ਕੱਢੀ ਜਾਂਦੀ ਹੈਗੀ। ਵਧੀਆ, ਠੀਕ ਹੈ ਜੀ। ਹੋਰ ਸੋ ਆਹ ਥਾਂ ਦੇ ਵਿੱਚ ਨਾ ਮਿੱਟੀ ਕੱਢਣੀ ਆ। ਇੱਥੇ ਆ ਜਾਓ ਭੂਆ, ਹੋ ਸਾਹਮਣੇ ਆ ਜਾਓ, ਆ ਜਾਓ। ਟਾਇਰ ਨਾ ਖੋਜੇ, ਟਾਇਰ ਦੇਖਿਓ। ਲਓ ਜੀ, ਇਸ ਤਰ੍ਹਾਂ ਨਾ ਮਤਲਬ ਮਿੱਟੀ ਕੱਢੀ ਜਾਂਦੀ ਹੈਗੀ। ਨਵੀਂ ਵਿਆਹੀ ਜੋੜੀ ਹੈ ਜੋ ਵੀ, ਉਹ ਸਾਰੇ ਪਿੰਡ ਦਾ ਮਤਲਬ ਇਹ ਇੱਕ ਤਰ੍ਹਾਂ ਦੀ ਪਰੰਪਰਾ ਹੀ ਹੁੰਦੀ ਹੈਗੀ। ਸਾਰੇ ਮਤਲਬ ਭੈਣ ਭਾਈਆਂ ਨਾਲ, ਸਰੀਕੇ ਸੰਬੰਧੀਆਂ ਨਾਲ ਸਾਰੇ ਇਕੱਠੇ ਹੋ ਕੇ ਆਉਂਦੇ ਹੈਗੇ, ਨਵੀਂ ਵਿਆਹੀ ਜੋੜੀ ਨੂੰ ਆਸ਼ੀਰਵਾਦ ਵੀ ਦਿੰਦੇ ਆ ਤੇ ਵੱਡ ਵਡੇਰਿਆਂ ਦੀ ਮਿੱਟੀ ਵੀ ਕੱਢੀ ਜਾਂਦੀ ਹੈਗੀ।
ਜਾਗ ਜਾਗ ਵੇ ਬਾਬਿਓ ਸਾਨੂੰ ਕੌਣ ਜਗਾਵੇ?
ਮਾਮੀ
ਪੱਲਾ ਕਰ ਲਾ। ਜਾਗਾਉਂਦੇ ਨੇ ਜਾਗੋ ਜਾਗੋ ਵੇ ਬਾਬਿਓ, ਬਾਬਿਓ ਸੋਨੂੰ ਪੋਤੇ ਜਗਾਉਂਦੇ ਨੇ। ਜਾਗੋ ਜਾਗੋ ਵੇ ਬਾਬਿਓ, ਸੋਨੂੰ ਨੂੰਹਾਂ ਜਗਾਉਂਦੀਆਂ ਨੇ। ਜਾਗੋ ਜਾਗੋ ਵੇ ਬਾਬਿਓ, ਸੋਨੂੰ ਨੂੰਹਾਂ ਜਗਾਉਂਦੀਆਂ ਨੇ। ਜਾਗੋ ਜਾਗੋ ਵੇ ਬਾਬਿਓ, ਸੋਨੂੰ ਨੂੰਹਾਂ ਜਗਾਉਂਦਿਆਂ ਨੇ। ਜਾਗੋ ਜਾਗੋ ਵੇ ਬਾਬਿਓ, ਸੋਨੂੰ ਨੂੰਹਾਂ ਜਗਾਉਂਦਿਆਂ ਨੇ। ਤਾਰਿਓ ਵੇ ਬਾਬਿਓ, ਵੇ ਪੋਤੇ ਜਗਾਉਂਦੇ ਵੇ। ਜਾਗੋ ਤਾਰਿਓ ਵੇ ਬਾਬਿਓ, ਤਾਰਿਓ।
ਹਰਵੀਰ, ਨੀਚੇ ਹੱਥ ਲਾ ਕੇ ਫੋਟੋ ਕਰਾ ਲਓ। ਮੈਡਮ ਨੂੰ ਕਹਦੇ ਥੋੜਾ।
ਵਾਹਿਗੁਰੂ। ਲਓ ਜੀ, ਇਹ ਸਟੀਆਂ ਖੇਡਣ ਦੀ ਰਸਮ ਹੈਗੀ। ਨਵੀਂ ਵਿਆਹੀ ਜੋੜੀ ਆ, ਸਟੀਆਂ ਖੇਡ ਰਹੀ ਹੈਗੀ ਹੁਣ। ਸੱਤ ਲਾਉਂਦੇ।
ਚਲੋ ਜੀ, ਲਾਓ। ਲੱਗੀ।
ਇਹਨੇ ਰੋਣੋਂ ਵੀ ਨਹੀਂ ਹਟਣਾ, ਇਹ ਕਹੂਗੀ ਹਾਏ ਮੰਮੀ ਕਹੂ ਫਿਰ।
ਹਰਪ੍ਰੀਤ ਲਾ ਦੇ ਨਾਲ ਦੀ ਗੱਲ। ਵੀਰੇ, ਇੱਕ ਸਾਡੀ ਰਹਿ ਪੂਰੀ ਰਹਿ ਗਈ ਇੱਕ।
ਲਓ ਜੀ, ਇਹ ਸਟੀਆਂ ਖੇਡਣ ਦੀ ਹੈਗੀ ਆ ਰਸਮ। ਸੋ ਪਿੰਡਾਂ ਦੇ ਵਿੱਚ ਨਾ ਇਹ ਰੌ ਰੀਤਾਂ ਹੁਣ ਵੀ ਕਾਇਮ ਨੇ ਗਿਆ, ਮਤਲਬ ਵਿੱਚ ਤਾਂ ਇਹ ਅ, ਖਤਮ ਹੀ ਹੋ ਚੁੱਕਿਆ ਸਭ ਹੈ ਨਾ, ਪਰ ਪਿੰਡਾਂ ਦੇ ਵਿੱਚ ਜ਼ਿਆਦਾਤਰ ਇਹ ਜਿਵੇਂ ਸਟੀਆਂ ਖੇਡਣਾ ਇਹਨੂੰ ਕਹਿੰਦੇ ਹੈਗੇ। ਮੱਥਾ ਟਿਕਾਇਆ ਜਾਂਦਾ ਵੱਡ ਵਡੇਰਿਆਂ ਦੇ। ਸੋ ਮ, ਅ, ਵੱਡੇ ਪ੍ਰਾਹੁਣੇ ਨੂੰ ਲਾ ਲਓ ਪਹਿਲਾਂ ਨਾ, ਇਹ ਜਿਵੇਂ ਪਰਾਤ ਚੁਕਾਈ ਜਾਂਦੀ ਆ। ਆਹ ਦੇਖੋ, ਵਾਹ ਵੀ ਵਾਹ, ਇਹਨੂੰ ਸਟੀਆਂ ਖੇਡਣ ਦੀ ਰਸਮ ਕਹਿੰਦੇ ਹੈਗੇ।
ਬਾਈ ਮੂਹਰੇ ਲੱਗੀ ਕਰਾਂ, ਵਜਾਈ ਕਰਾਂ, ਵਜਾਈ, ਵਜਾ ਦੇਣਾ ਯਾਰ ਬਾਈ, ਵਜਾ ਦੇ, ਵਧਾਈਆਂ ਭਾਈ। ਸਾਈਡ ਦੇ ਦਿਓ, ਸਾਈਡ ਸਾਈਡ ਦੇ ਦਿਓ ਬਈ। ਤੇਜ਼ ਕਰ ਦੇ ਇਹਨੂੰ, ਤੇਜ਼ ਕਰ ਦੇ ਯਾਰ। ਸਾਨੂੰ ਤਾਂ ਬੰਦਾ ਮਿਲਿਆ ਨਹੀਂ ਪਹਿਲਾਂ, ਤੂੰ ਮਿਲ ਗਿਆ ਟਾਈਮ ਤੇ ਸਾਨੂੰ। ਬਣਾ ਦੇ ਕੰਮ, ਬਣਾ ਦੇ ਰੰਗ ਢੰਗ ਯਾਰ। ਲਓ ਜੀ, ਸਾਰੇ ਜਾਣੇ ਆਪੋ ਆਪਦੇ ਪੁੜੇ ਢੱਕ ਰਹੇ ਨੇਗੇ, ਸੱਟੀ ਪਤਾ ਹੀ ਨਹੀਂ ਵੀ ਕਿਹਦੇ ਕਿੱਧਰੋਂ ਪੈ ਜੇ। ਕੁੱਟਲਾ ਲਾ ਦੇ ਕਿਰਾ ਮੋਟੇ ਦੇ, ਲਾ ਦੇ, ਲਾ ਦੇ, ਲਾ ਦੇ ਮੋਟੇ ਦੇ, ਲਾ ਦੇ, ਲਾ ਦੇ, ਮੈਂ ਕਿਹਾ ਲਾ ਦੇ, ਹੁਣੀ ਲਾ ਦੇ, ਲਾ ਦੇ, ਲਾ ਦੀਆਂ। ਲਓ ਜੀ, ਫੰਕਸ਼ਨ ਕੁੱਲ ਕੁਆਲਿਟੀ ਮਿਲ ਕੇ ਜਮਾ ਐ ਪਿੰਡਾਂ ਦੇ ਤੁਹਾਨੂੰ ਮਾਲਵਾ ਬੈਲਟ ਤੋਂ ਦਿਖਾ ਰਿਹਾ ਰੰਗ ਢੰਗ। ਲਓ ਜੀ, ਕਿਹੜਾ ਹੁੰਦਾ ਹੈ? ਆ ਜਾ, ਆ ਜਾ। ਹੈ ਲੈ ਵੀ ਇਧਰ ਸਾਡੇ ਮਾਮੇ ਹੋਣੀ ਦੇਖੋ, ਇਧਰ ਛਟੀਆਂ ਖੇਡਦੇ। ਆਹ ਦੇਖੋ ਇਧਰ ਕੀ ਮਾਹੌਲ ਹੈ, ਕੀ ਮਾਹੌਲ ਹੈ, ਦੇਖੋ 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 ਕੀ ਮਾਹੌਲ ਬਣਿਆ ਹੋਇਆ ਹੈਗਾ। ਪੂਰਾ ਫੰਕਸ਼ਨ ਹੈਗਾ ਹੈ ਧਮਾਕੇਦਾਰ। ਮਾਮਾ ਮਾਮੇ ਦੇ ਪੁੜੇ ਸੇਕ ਤੇ, ਮਾਮੇ ਦੇ ਪੁੜੇ ਸੇਕ ਤੇ। ਮਾਰ ਮਾਰ ਮੇਰੇ ਸਾਹ ਦੇ, ਮਾਰ ਤਾਂ ਸਹੀ, ਫੜ ਲਾ, ਭੱਜ ਲੈ ਨਾ ਫਿਰ ਹੁਣ। ਲੈ ਵੀ ਰੋੜੇ ਚੱਕ ਲਏ ਨੇ। ਉਹ ਡੇਗ ਲੈ, ਉਹ ਚੱਲ ਪਿਆ ਕੰਮ ਓਏ, ਉਹ ਦੇ ਉਹ ਚੱਲ ਪਿਆ ਉਹ ਕੰਮ। ਉਹ ਛੋਟੀ ਉਹ ਤੁਹਾਡੀ ਭੈਣ ਨੂੰ ਓਏ। ਲੈ ਬਈ, ਪੂਰਾ ਫੰਕਸ਼ਨ ਹੈਗਾ, ਕੋਈ ਪਤਾ ਹੀ ਨਹੀਂ ਕਿੱਧਰੋਂ ਸੱਪ ਨਿਕਲ ਰਿਹਾ ਹੈਗਾ, ਸਮਝ ਤੋਂ ਬਾਹਰ ਹੈ ਕੰਮ ਹੈ। ਸਾਡੀਆਂ ਡਾਂਗੇ ਡਾਂਗਾ, ਗੱਤਕਾ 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 ਗੱਤਕਾ, ਫੜ ਲਓ ਓਏ, ਫੜ ਲਓ ਓਏ, ਫੜ ਲਓ ਓਏ, ਬਸ ਬਹੁਤ ਹੈ ਓਏ। ਸੋ ਹੁਣ ਚੱਲਿਆ ਜੀ ਮੱਥਾ ਟੇਕਣ ਦੇ ਲਈ ਗੁਰਦੁਆਰਾ ਸਾਹਿਬ। ਸਹੀ ਗੱਲ ਹੈ, ਨਾਰੀ ਏਕਤਾ ਦਾ ਏਕਾ ਹੋ ਗਿਆ ਜੀ ਅੱਜ। ਆ ਜਾਓ ਜੀ, ਆ ਜਾਓ। ਰੋਣ ਤਾਂ ਨਹੀਂ ਆਉਂਦਾ? ਰੋਣ ਤਾਂ ਨਹੀਂ ਆਉਂਦਾ? ਮੈਂ ਕਿਹਾ ਕਿੰਨੀਆਂ ਕੁ ਲੱਗੀਆਂ? ਇਹਦੇ ਵਾਲੀਆਂ ਪਈਆਂ ਨੇ, ਇਹਦੇ ਵਾਲੀਆਂ ਪਈਆਂ ਨੇਗੀਆਂ। ਚਲੋ ਵੀ ਆ ਜਾਓ, ਮੱਥਾ ਟੇਕੋ।
ਉਹ ਤਾਂ ਆ ਗਿਆ ਨਾ, ਹਲਾਂ ਦੇ ਬੰਨ ਚ ਆ ਗਿਆ ਤਾਰ।
ਹੈ ਹਾਂ। ਲਓ ਜੀ, ਨਵੀਂ ਵਿਆਹੀ ਜੋੜੀ ਨੂੰ ਗੁਰਦੁਆਰਾ ਸਾਹਿਬ ਲੈ ਕੇ ਪਹੁੰਚ ਚੁੱਕਿਆ। ਹੁਣ ਇੱਥੇ ਮੱਥਾ ਟਿਕਾਇਆ ਜਾਊਗਾ, ਨਤਮਸਤਕ ਹੋਵਾਂਗੇ। ਸੋ ਪਿੰਡਾਂ ਦੇ ਵਿੱਚ ਇਹ ਰਹੁ ਰੀਤਾਂ ਹੁਣ ਵੀ ਕਾਇਮ ਨੇਗੀਆਂ, ਜਿਵੇਂ ਵੱਡ ਵਡੇਰਿਆਂ ਦੀ ਮਿੱਟੀ ਕੱਢਣੀ ਗੁਰਦੁਆਰਾ ਸਾਹਿਬ ਜਾਂ ਪਿੰਡ ਦੀਆਂ ਹੋਰ ਸਾਂਝੀਆਂ ਥਾਵਾਂ ਹੁੰਦੀਆਂ ਨੇ, ਹਨਾ। ਮੋਟੇ ਮੋਟੇ ਬੰਦੇ।
ਮੋਟੇ ਮੋਟੇ ਬੰਦੇ। ਉਹ ਬਸ ਬਹੁਤ ਹੈ, ਬਹੁਤ ਹੈ, ਬਹੁਤ ਹੈ। ਪਕੜ ਲਓ, ਪਕੜ ਲਓ, ਲੱਖੀਆਂ ਲੁੱਖੀਆਂ ਦੇ ਵਿੱਚ ਹੀ ਲਾਓ ਸਾਰੀਆਂ ਦੇ। ਲਓ ਜੀ, ਨਜ਼ਾਰੇ ਫੁੱਲ, ਡੰਡੇ, ਡਾਂਗਾ ਡਾਂਗਾ, ਸੋਟੇ। ਉਹ ਛੋਟੀ ਭਾਣੀ ਓਏ, ਮੁਕਾਬਲਾ ਬਹੁਤ ਫਸਮਾ ਸੀਗਾ। ਕਿਉਂ ਦੇਖ ਤੇਰੀ ਮੰਮੀ ਪੂਰੀ ਕਾਇਮ ਆ ਗਈ ਹੈ। ਹਾਂ ਨੂੰ ਰੰਗਮੰਚ ਪੂਰਾ ਫਸਮਾ ਮੁਕਾਬਲਾ। ਚਲੋ ਬਈ ਇਕੱਠੀਆਂ ਗੱਡੀਆਂ ਦਾ ਰੰਗਾ ਰੰਗ ਪ੍ਰੋਗਰਾਮ, ਬਹੁਤ ਹਾ ਸਾਰਾ ਹਾਸਾ ਮਜ਼ਾਕ ਹੈ ਨਾ, ਆਪਦੇ ਵਿੱਚ ਹਾਸਾ ਮਜ਼ਾਕ। ਫੜ ਲਾ ਮਾਸੀ, ਲੈ ਫੜ ਲਾ ਮਾਸੀ, ਫੜ ਲਾ ਮਾਸੀਏ, ਲਾ ਦੇ ਲਾ ਦੇ, ਫੜ ਲਾ ਮਾਸੀਏ, ਮਾਸੀਏ ਫੜ ਲੈ, ਫੜ ਲੈ, ਫੜ ਲੈ। ਬਣਦਾ ਰੰਗ ਮੰਚ। ਚਲੋ ਬਹੁਤ ਹੋ ਗਿਆ, ਪਕੜ ਲਓ, ਪਕੜ ਲਓ, ਛੱਡ ਦੋ ਹੁਣ, ਬਹੁਤ ਹੋ ਗਿਆ ਜੀ। ਹੋਰ ਫਿਰ ਕਿਵੇਂ ਰਿਹਾ ਜੀ ਪ੍ਰੋਗਰਾਮ?
ਸੰਤਾ ਕਿੱਧਰ ਮਰ ਗਿਆ?
ਕਿਵੇਂ ਅੱਜ ਦੀ ਕਿਵੇਂ ਫੀਲਿੰਗ ਲੱਗੀ ਤੁਹਾਨੂੰ? ਕਿਵੇਂ ਦਾ ਅਨੁਭਵ ਰਿਹਾ ਤੁਹਾਡਾ?
ਬਹੁਤ ਵਧੀਆ ਰਿਹਾ।
ਜੀ ਲੱਗਣੋਂ ਤਾਂ ਨਹੀਂ ਹਟਿਆ ਹੈਗਾ ਹੈ? ਚਿੱਤ ਜਾਂ ਕਾਲਾ ਪੈਂਦਾ ਹੋਵੇ ਹੈ
ਨਾ ਉਹ ਤਾਂ ਪੈਂਦਾ ਸੀ, ਹੁਣ ਨੀ ਪੈਂਦਾ।
ਬਾਈ? ਬਹੁਤ ਸਾਰਾ ਫਨ ਸਨ ਹੋਇਆ ਅੱਜ। ਆਹ ਦੇਖੋ ਪੂਰੇ ਪਰਿਵਾਰ ਦੇ ਵਿੱਚ ਬਹੁਤ ਰੰਗਮੰਚ ਹੋਇਆ ਅੱਜ। ਇਹ ਸੀਗਾ ਅੱਜ ਦਾ ਛਟੀਆਂ ਖੜਿਆਉਣ ਦੀ ਰਸਮ। ਵੱਡੇ ਛੋਟੇ ਸਾਰੇ ਇੱਕੋ ਜਿਹੇ ਹੋ ਗਏ ਸੀਗੇ। ਆਹ ਦੇਖੋ ਇਧਰ ਮੌਜ ਮਸਤੀਆਂ, ਮੌਜ ਮਸਤੀਆਂ ਦੇਖੋ।
ਇਹ ਤਾਂ ਆਲੂ ਹੈ। ਬਾਈ ਤੁਸੀਂ ਮਾੜਾ ਚਾਨਣ ਛੱਡੋ, ਇੱਧਰਲੀ ਸਾਈਡ ਆ ਜਾਓ। ਬੱਚੇ ਤੂੰ ਖੜਾ ਹੋ ਇੱਥੇ, ਖੜਾ ਹੋਇਆ, ਹੋਰ ਖੜਾ ਹੋ, ਖੜਾ ਹੋ ਉਰੋਂ ਖੜਾ ਹੋ, ਉਹ ਉਧਰ ਪੁਰਾਣੀ ਸਾਈਡ ਵਗ ਜਾ। ਬਸ ਗੁੜੀਆ ਇੱਥੇ ਮੈਂ ਕਿਹਾ ਨਾ।
ਦਿਓ ਕਹਿੰਦੀ, ਦਿਓ ਕਹਿੰਦੀ, ਦਿਓ ਨੇ ਬੰਨੇ ਕਹਿੰਦੀ। ਹਾਂਜੀ, ਫੋਟੋ ਕਰਾਇਓ ਇੱਦੀ ਬਸ। ਮੈਡਮ, ਤੁਸੀਂ ਥੋੜਾ ਇੱਧਰ ਹੋ ਨਾਲ ਹੋਈ। ਠੀਕ ਹੈ ਜੀ, ਵੇਟ। ਠੀਕ। ਉਹ ਇੱਕ ਸਿੱਟਣੀ ਹੈਗੀ। ਨਾ ਨਾ, ਬਸ ਇੱਕ ਸਾਂਪ ਵਾਧੂ ਆ। ਜਿਹੜਾ ਜਿੱਤ, ਜਿਹੜਾ ਵੱਧ ਕੇ ਲਈ ਸੱਤ ਕੇ ਲਈ ਖੇਡਣਾ ਇਹ ਆਦੇ ਕਾਹਨੂੰ ਇੰਨੇ ਤਾਂ ਕੰਮ ਹੀ ਲਿਬੜਦੇ। ਹਜੇ ਛੱਡ ਦੇ ਜੀ। ਰੁਪਈਆ ਲੱਭਣਾ, ਰੁਪਈਆ। ਇੱਧਰ ਹੋਇਓ ਵੀਰ ਜੀ, ਚਾਨਣ ਛੱਡੋ ਜੀ, ਉਧਰ ਜਾਓ ਸਾਰੇ ਨੇ, ਉਧਰ ਬਾਬੀ ਦੇ ਉਧਰ ਜਾਓ ਜੀ। ਰੁਪਈਆ ਲੱਭਣਾ ਹੀ ਰੁਪਈਆ। ਚੱਲ ਜਾਓ ਮੜੀ, ਮੈਂ ਸ਼ਾਰਟ ਵੀ ਲਊਂਗਾ, ਸਾਰੇ ਨੇ ਉਧਰ ਜਾਓ। ਮੜਾ ਮੇਰੇ ਕਨੀ ਵੀ ਧਿਆਨ ਰੱਖਿਆ ਕਰੋ ਜੀ, ਠੀਕ ਆ? ਕਰੋ ਮੀ ਹੱਥ ਕਰੋ ਵੀ ਪਹਿਲਾਂ ਵਾਂਗੂ। ਪਹਿਲਾਂ ਵਾਂਗੂ ਐ। ਖੋਣਾ ਨਹੀਂ, ਖੋਣਾ ਨਹੀਂ। ਦੋ ਜ਼ੀਰੋ ਗਈ, ਦੋ ਜ਼ੀਰੋ।
ਹਾਂ, ਦੋ ਜ਼ੀਰੋ ਦਾ ਚੱਲੀ ਜਾਂਦਾ ਮੁਕਾਬਲਾ।
ਆਏ ਆਏ ਚੱਕ ਦੇ। ਹਰਪ੍ਰੀਤ ਨੇ ਧਮਕਾ ਮਾਰਤਾ ਵੀ ਦੇਖੀ ਹੇਠੀ ਨਾ ਕਰਾ ਦੀ ਮੇਰੀ।
ਸਮਾਰ ਕੇ ਜੇ ਕੁਝ ਨਹੀਂ ਹੁੰਦਾ ਤਾਂ ਡੂੰਘਾ ਜਿਹਾ ਹੱਥ ਪਾ ਜੋ।
ਆਹਦੇ ਉਹ ਤਾਂ ਵਿਚਾਰੀ ਤਾਂ ਇਹਦਾ ਹੱਥ ਐ ਉੱਤੇ ਉੱਤੇ ਘਮਾਉਣ ਲੱਗ ਗਈ।
ਰੁਪਈਏ ਤਾਂ ਲੱਕੀ ਲਏ ਆ। ਹੈਗਾ ਹੈਗਾ, ਮਾਰੋ ਮਾਰੋ, ਹੱਥ ਮਾਰੋ। ਏ ਨਹੀਂ ਨਹੀਂ, ਐਦਾਂ ਨਹੀਂ ਕਰਨੀ, ਖੋਣਾ ਨਹੀਂ ਹੈਗਾ, ਖੋਣਾ ਨਹੀਂ ਹੈਗਾ।
ਕਿਹਦੇ ਹੱਥ 'ਚ ਆ? ਬਸ ਕੱਢ ਲਓ, ਕੱਢ ਲਓ, ਕੱਢ ਲਓ, ਕਿਹਦੇ ਹੱਥ 'ਚ ਹੈ? ਉਹ ਵਿਚੋਲਣੇ, ਤੂੰ ਇਹਦੀ ਇਹਦੀ ਸਪੋਰਟ ਕਰਨਾ ਤੂੰ, ਹੋਰ ਕੀ ਨਾ ਹੋਰ ਲੱਗ ਤੂੰ ਉਹਦਾ ਉਧਰ ਆ ਕੱਲੀ, ਉਹਦਾ ਉਧਰਲੇ ਪਾਸੇ ਹੋਈ ਬੈਠੀ ਆ ਕੱਲੀ।
ਆ ਦੇਖ ਲੈ ਲੈ, ਮੈਨੂੰ ਮੈਨੂੰ ਫੜਾਇਆ ਗਿਆ, ਮੇਰੇ ਤਾਂ ਪਰਾਤ ਪੜੀ ਗਿਆ।
ਆ ਆ ਗਿਆ ਚੱਕ ਬਈ।
ਇੱਧਰ ਨਹੀਂ।
ਚੱਲ ਬਈ, ਚੱਲ ਬਈ, ਚੱਲਣ ਦੇ, ਚੱਲਣ ਦੇ ਕੰਮ। ਚੁੱਪੀ ਚਾਪੀ ਮਾਰੋ ਇਹ ਚ।
ਇਹਦੇ ਵਿੱਚ ਆ ਖੱਬਲ, ਖੱਬਲ ਛੱਡ ਦੇ, ਖੱਬਲ ਚ ਭਾਲ ਲਓ।
ਇੱਧਰਲੀ ਸਾਈਡ ਕੱਪੜੇ ਆ ਰੱਖੋ ਹੀ ਸੈੱਟ ਕਰਕੇ।
ਹਾਂ, ਇੱਧਰ ਨੂੰ ਆ ਦੋ ਰੱਖ।
ਹਾਂ ਹਾਂ।
ਹਾਂ, ਹੋਰ ਫਿਰ ਆਏ ਲੱਗ ਵਿਚੋਲਣੇ ਨਾਲ।